ਸੋ ਹੇ ਐਵਰੀਵਨ, ਇਹ ਹੈਗਾ ਜੀ ਆਪਣਾ ਨੈਕਸਟ ਪਾਰਟ, ਜਿਹਦੇ ਵਿੱਚ ਕਿ ਮੈਂ ਜਿੱਦਾਂ ਕਿ ਸਬਜ਼ੀ ਬਣਾ ਕੇ ਹੁਣੇ ਬਾਹਰ ਆਈ ਸੀਗੀ ਤੇ ਤੁਸੀਂ ਦੇਖ ਸਕਦੇ ਹੋ ਮੇਰੀ ਬੱਕਰੀ, ਮੇਰੀ ਸਕੂਟੀ। ਇਹਨੂੰ ਸਾਫ਼ ਕਰਨਾ ਯਾਰ, ਕਿੰਨੇ ਦਿਨ ਹੋ ਗਏ, ਬਹੁਤ ਘੱਟਾ ਮਿੱਟੀ ਆ, ਪਰ ਮੈਂ ਇਹਨੂੰ ਸਾਫ਼ ਤਾਂ ਨਹੀਂ ਕਰਦੀ ਹੈਗੀ ਕਿਉਂਕਿ ਹੁਣ ਸੀਜ਼ਨ ਚੱਲਦੇ ਆ ਹਨਾ, ਜਿਵੇਂ ਕਿ ਮੈਂ ਕੰਮ 'ਚ ਜਾਇਆ ਕਰੂੰਗੀ ਤੇ ਉਹਦੇ ਕਰਕੇ ਰਾਹ ਦੇ ਵਿੱਚ ਘੱਟਾ ਮਿੱਟੀ ਫਿਰ ਇਹਨੇ ਲਿੱਬੜਦਾ ਜਾਇਆ ਕਰਨਾ, ਉਹਦਾ ਕੋਈ ਫਾਇਦਾ ਨਹੀਂ ਹੈਗਾ ਕਿ ਮੈਂ ਇਹਨੂੰ ਸਾਫ਼ ਕਰਾਂ, ਠੀਕ ਆ। ਸੋ ਇਸ ਕਰਕੇ ਮੈਂ ਪਹਿਲਾਂ ਸੋਚ ਸਮਝ ਲੈਣਾ ਚਾਹੀਦਾ ਕਿ ਅੱਗੇ ਮਾਹੌਲ ਕਿਹੋ ਜਿਹਾ, ਅੱਗੇ ਕਿਹੜੇ ਦਿਨ ਆਉਣੇ ਆ, ਠੀਕ ਆ। ਮਹਿਕ ਨੂੰ ਪਤਾ ਲੱਗ ਜਾਂਦਾ ਹੁਣ ਮਹਿਕ ਨਾਲ ਕੀ ਹੋਣਾ, ਠੀਕ ਹੈ। ਤਾਂ ਕਰਕੇ ਮਹਿਕ ਨੇ ਸਭ ਤੋਂ ਪਹਿਲਾਂ ਹੀ ਕਹਿ ਦਿੱਤਾ ਹੈ ਕਿ ਇਹਨੂੰ ਆਪਾਂ ਹਾਲੇ ਸਾਫ਼ ਨਹੀਂ ਕਰਨਾ ਸਕੂਟੀ ਨੂੰ, ਜਿੰਨਾ ਟਾਈਮ ਆ ਕਣਕਾਂ ਨਹੀਂ ਵਢੀਂਦੀਆਂ, ਸੀਜ਼ਨ ਨਹੀਂ ਖਤਮ ਹੁੰਦੇ। ਇਹਨਾਂ ਨੂੰ ਤਾਂ ਲੱਗ ਜਾਣਾ ਦੋ ਮਹੀਨਾ ਤਕਰੀਬਨ ਲੱਗ ਹੀ ਜਾਣਾ ਆ, ਠੀਕ ਆ, ਕਿਉਂਕਿ ਵਢੀਚਣਗੀਆਂ ਫਿਰ ਮੰਡੀ ਜਾਣਗੀਆਂ, ਇੰਨਾ ਡਸਟ, ਜਿੱਥੋਂ ਦੀ ਮੈਂ ਜਾਣਾ ਨਾ ਹਰੇਕ ਕੋਨਾ ਕੋਨਾ ਮੈਨੂੰ ਪਤਾ ਹੈ, ਇੰਨੀ ਡਸਟ, ਘੱਟਾ ਮਿੱਟੀ, ਠੀਕ। ਹੇ ਐਵਰੀਵਨ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਆਪਣਾ ਸਕੂਟੀ ਨੂੰ ਆਪਾਂ ਲੈਮੀਨੇਸ਼ਨ ਕਰਵਾਈਏ ਜਾਂ ਫਿਰ ਨਾ। ਜੇਕਰ ਤੁਸੀਂ ਕਹੋਗੇ ਕਿ ਲੈਮੀਨੇਸ਼ਨ, ਯਾਨੀ ਕਿ ਮੈਂ ਦੱਸ ਦੇਣਾ ਚਾਹੁੰਦੀ ਉਹਦਾ ਨਾ ਕੁਛ ਕੁਛ ਕਲਰ, ਜਿਵੇਂ ਕਿ ਵਾਈਟ ਕਲਰ ਦੀ ਹੈ, ਕੁਛ ਕੁਛ ਨਿਸ਼ਾਨ ਜਿਹੇ ਪਏ ਹੋਏ ਨੇ, ਜਿਵੇਂ ਤਾਂ ਵੀ ਜਿਵੇਂ ਸਰਵਿਸ ਕਰਵਾਈ ਸੀਗੀ ਹੈ ਨਾ, ਅਤੇ ਉਹਦੇ ਕਰਕੇ ਖੋਲ੍ਹੀ ਉਹਨੂੰ ਸਾਰੀ ਨੂੰ, ਸਰਵਿਸ ਜਦੋਂ ਹੁੰਦੀ ਹੈ ਤੁਹਾਨੂੰ ਪਤਾ ਹੀ ਹੈ ਹੈ ਨਾ, ਤਾਂ ਕਈ ਨਿਸ਼ਾਨ ਪੈ ਜਾਂਦੇ ਹੁੰਦੇ ਆ। ਇਸ ਕਰਕੇ ਮੇਰਾ ਪਲਾਨ ਸੀ ਉਹਨੂੰ ਮੈਂ ਲੈਮੀਨੇਸ਼ਨ ਕਰਵਾ ਲਾਂ ਸਕੂਟੀ ਨੂੰ। ਕਦੇ ਮੇਰਾ ਦਿਲ ਕਰਦਾ ਕਿ ਨਾ ਕਰਵਾਵਾਂ, ਬਟ ਪਾਪਾ ਨੇ ਕਲਰ ਪਸੰਦ ਕੀਤਾ ਸੀ, ਉਹ ਕਹਿੰਦੇ ਵੀ ਗ੍ਰੀਨ ਕਲਰ, ਯਾਨੀ ਕਿ ਉਹਨਾਂ ਗ੍ਰੀਨ ਜਿਹਾ ਸੀ, ਗ੍ਰੇ ਜਾਂ ਆਪਾਂ ਕਹਿ ਸਕਦੇ ਹਾਂ ਕਲਰ ਸੀ ਜਿਹੜਾ ਉਹਨਾਂ ਨੇ ਪਸੰਦ ਕੀਤਾ ਸੀ, ਆਪਾਂ ਲੈਮੀਨੇਸ਼ਨ ਕਰਵਾਵਾਂਗੇ। ਗੱਲ ਵੀ ਕਰ ਆਂਦੀ ਸੀ, ਬਟ ਮੈਂ ਮੈਂ ਪੁੱਛਿਆ ਕਿ ਚਲੋ ਮੈਂ ਆਪਣੀ ਆਡੀਅੰਸ ਨੂੰ ਪੁੱਛੂੰਗੀ, ਜੇਕਰ ਤੁਸੀਂ ਕਹੋਗੇ ਤਾਂ ਆਪਾਂ ਕਰਵਾ ਲਾਂਗੇ, ਠੀਕ ਆ, ਅਦਰਵਾਈਜ਼ ਨਹੀਂ। ਬਟ ਮੇਰਾ ਪਲਾਨ ਸੀ ਸਕੂਟੀ ਨਵੀਂ ਲੈਣ ਦਾ, ਪਰ ਨਵੀਂ ਹਾਲੇ ਆਪਾਂ ਨਹੀਂ ਲੈਣੀ ਜਿੰਨਾ ਟਾਈਮ ਮੇਰੇ ਸਲੂਨ ਦੀ ਓਪਨਿੰਗ ਨਹੀਂ ਹੁੰਦੀ, ਜਿੰਨਾ ਟਾਈਮ ਮੈਂ ਖੁਦ ਆਪਣਾ ਸੈੱਟ ਨਹੀਂ ਹੁੰਦੀ, ਸੈਟਲ ਨਹੀਂ ਹੁੰਦੀ, ਆਪਣਾ ਖੁਦ ਦਾ ਕੰਮ ਨਹੀਂ ਸਟਾਰਟ ਕਰਦੀ, ਯਾਨੀ ਕਿ ਮੇਰੇ ਕਹਿਣ ਦਾ ਮਤਲਬ, ਕਿਉਂਕਿ ਹਾਲੇ ਟਾਈਮ ਵਧੀਆ ਮੇਰਾ ਚੱਲ ਰਿਹਾ ਇਹਦੇ ਨਾਲ ਹੀ। ਚਲੋ ਸਰਵਿਸ ਹੋ ਗਈ, ਇੰਨਾ ਹੀ ਬਹੁਤ ਆ ਹੈ ਨਾ। ਬਾਕੀ ਮੈਨੂੰ ਤਾਂ ਐਂ ਸੀ ਹੁਣ ਪੂਰੀ ਤਰ੍ਹਾਂ ਇਹਨੂੰ ਮੈਂ ਰੈਡੀ ਕਰਵਾ ਲਵਾਂ। ਸੋ ਬਹੁਤ ਆਪਾਂ ਗੱਲਾਂ ਬਾਤਾਂ ਕਰ ਲਈਆਂ ਨੇ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵਲੌਗ ਕਿੱਦਾਂ ਲੱਗਦੇ ਆ। ਉਮੀਦ ਕਰਦੀ ਹਾਂ ਕਿ ਵਧੀਆ ਲੱਗਦੇ ਆ ਸਾਰਿਆਂ ਨੂੰ। ਸੋ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਉਹਨਾਂ ਨੂੰ ਲਵ you ਆ ਮੇਰੇ ਵੱਲੋਂ। ਤੇ ਮਾਤਾ ਨੇ ਦੇਖੋ ਕਿੰਨਾ ਵਾਲਾਂ ਨੂੰ ਤੇਲ ਲਗਾ ਦਿੱਤਾ ਹੈ ਨਾ। ਗਰਮੀਆਂ ਵਿੱਚ ਵੈਸੇ ਹੁੰਦਾ ਹੈ, ਹਾਂ, ਜਿਹੜਾ ਬੰਦਾ ਹਵਾ ਵਿੱਚ ਰਹਿੰਦਾ ਲਗਵਾਈ ਜਾਓ, ਠੀਕ ਆ, ਬਟ ਜਿਹੜਾ ਰਹਿੰਦਾ ਮੇਰੇ ਵਰਗਾ ਗਰਮੀਆਂ 'ਚ ਹੀ, ਗਰਮੀਆਂ 'ਚ ਵੀ ਗਰਮੀਆਂ 'ਚ ਹੀ ਰਹਿੰਦਾ, ਉਹਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਕੰਮ ਜਾਣਾ ਹੁੰਦਾ, ਬਹੁਤ ਗਰਮੀ ਲੱਗਦੀ ਹੈ। ਜੇਕਰ ਆਪਾਂ ਜਾ ਵੀ ਰਹੇ ਹਾਂ ਨਾ ਗਰਮੀਆਂ ਵਿੱਚ ਕਿਤੇ, ਤਾਂ ਤੱਤੀ ਤੱਤੀ ਹਵਾ ਆਊਗੀ, ਠੀਕ ਆ।
ਸੋ ਥੋੜ੍ਹਾ ਬਹੁਤਾ ਦੇਖ ਸਕਦੇ ਹੋ ਤੁਸੀਂ, ਜਾ ਜਾ ਕੇ ਹਾਲਤ ਦੇਖੋ ਕਿੱਦਾਂ ਬਣੀ ਹੋਈ ਹੈ। ਆਪਣੀ ਕੇਅਰ ਹਾਲੇ ਆਪਾਂ ਕਰਦੇ ਨਹੀਂ ਹੈਗੇ। ਆਪਣੀ ਕੇਅਰ ਵੀ ਤੁਸੀਂ ਲਾ ਲਓ ਜਦੋਂ ਪਤਾ ਨਾ ਹਾਂ ਆਪਣਾ ਸਾਰਾ ਡਨ ਹੋ ਗਿਆ ਕੰਮ, ਆਪਾਂ ਘਰੇ ਬੈਠੇ ਆਪਾਂ ਖੁਦ ਦਾ ਸਟਾਰਟ ਕਰ ਰਹੇ, ਉਹਦੀ ਕੇਅਰ ਹੋਣੀ ਆ। ਕਿਉਂਕਿ ਜਿਹੜਾ ਬੰਦਾ ਰੋਜ਼ ਜਿਵੇਂ ਕੰਮ ਜਾਂਦਾ, ਜਿਹੜੇ ਹੁਣ ਜਾਂਦੇ ਹੋਣਗੇ, ਜਿਹੜੇ ਮੇਰੇ ਵਲੋਗ ਦੇਖ ਰਹੇ ਆ ਹੈ ਨਾ, ਉਹਨਾਂ ਨੂੰ ਹੀ ਪਤਾ ਹੈ ਕਿ ਜਦੋਂ ਜਿਹੜਾ ਬੰਦਾ ਡੇਲੀ ਦਾ ਆਪਣੇ ਕੰਮ ਜਾਂਦਾ ਆਉਂਦਾ ਹੈ। ਬਟ ਇਹ ਨਹੀਂ ਹੈਗਾ ਆਪਾਂ ਆਪਣੀ ਕੇਅਰ ਨਹੀਂ ਕਰਦੇ, ਆਪਣੀ ਕੇਅਰ ਕਰਨੀ ਚਾਹੀਦੀ ਹੈ, ਠੀਕ ਆ। ਅਤੇ ਬਾਕੀ ਨਸੀਲਾ ਟੌਰਾਂ ਨਾਲ ਸੁੱਤੀ ਹੋਈ, ਜਿਵੇਂ ਕਿ ਤੁਸੀਂ ਪਹਿਲੇ ਆਪਣੇ ਕੱਲ੍ਹ ਦੇ ਵਲੋਗ ਵਿੱਚ ਦੇਖਿਆ ਹੀ ਹੋਣਾ ਕਿ ਨਸੀਲਾ ਸੁੱਤੀ ਪਈ ਸੀ। ਨਸੀਲਾ ਹਾਲੇ ਵੀ ਸੁੱਤੀ ਪਈ ਹੈ, ਤੁਸੀਂ ਦੇਖ ਸਕਦੇ ਹੋ ਟੌਰਾਂ ਨਾਲ ਸੁੱਤੀ ਹੋਈ ਹੈ, ਉਹਨੂੰ ਕੋਈ ਡਿਸਟਰਬ ਨਾ ਕਰੇ ਬਸ। ਮੈਂ ਹੁਣ ਇਹਦੇ ਸਿਰਹਾਣੇ ਬੋਲੀ ਜਾਂਦੀ ਹੈ। ਸੋ ਹਾਂਜੀ, ਹੁਣ ਮੈਂ ਜਾਂਦੀ ਹਾਂ ਘਰ, ਅਤੇ ਘਰ ਜਾ ਕੇ ਸਭ ਤੋਂ ਪਹਿਲਾਂ ਮੈਂ ਕੱਪੜੇ ਡਿਸਾਈਡ ਕਰਦੀ ਹਾਂ ਕਿਹੜੀ ਸ਼ਰਟ ਪਾਉਣੀ। ਸ਼ਰਟ ਵਿੱਚ ਹੀ ਬਣਾਉਂਗੀ ਵੀਡੀਓ, ਮੈਂ ਸੂਟ ਵਿੱਚ ਨਹੀਂ ਬਣਾਉਂਗੀ। ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਗਰਮੀਆਂ ਵਿੱਚ ਥੋੜ੍ਹਾ ਜਿਹਾ ਸੂਟ 'ਚ ਬਣਾਉਣਾ ਨਾ ਮੈਨੂੰ ਥੋੜ੍ਹਾ ਜਿਹਾ ਵੀ ਆਪਾਂ ਕਹਿ ਸਕਦੇ ਹਾਂ। ਹੁਣ ਇੱਕ ਮੈਂ ਇਹ ਵੀ ਗੱਲ ਦੱਸ ਦੇਣਾ ਆ, ਦੱਸ ਦਿੰਦੀ ਹਾਂ ਕਿ ਹੁਣ ਜਿਵੇਂ ਸੀਜ਼ਨ ਚੱਲਦੇ ਪਏ ਨੇ ਹੈ ਨਾ, ਵੀ ਇੱਥੇ ਹੁਣ ਮਸ਼ੀਨਾਂ ਲੱਗਣੀਆਂ, ਦੇਖ ਸਕਦੇ ਹੋ ਤੁਸੀਂ ਆਪਣੇ ਗੇਟ ਦੇ ਸਾਹਮਣੇ ਇੱਥੇ ਖੇਤ ਹੈਗੇ ਨੇ ਆਸ-ਪਾਸ ਘਰ ਦੇ ਆਪਣੇ ਹੈ ਨਾ ਸਾਰੇ। ਇੱਥੇ ਝੋਨ ਆਪਣਾ ਝੋਨਾ ਸੋਰੀ ਕਣਕ ਪੱਕੀ ਹੋਈ ਆ, ਠੀਕ ਆ। ਇੱਥੇ ਹੁਣ ਮਸ਼ੀਨਾਂ ਲੱਗਣਗੀਆਂ, ਕੰਮ ਸਟਾਰਟ ਹੋ ਜਾਊਗਾ, ਜਿਹਦੇ ਕਰਕੇ ਸਭ ਤੋਂ ਪਹਿਲਾਂ ਤਾਂ ਜਿਵੇਂ ਕਿ ਪਿੰਡਾਂ ਵਾਲਿਆਂ ਨੂੰ ਪਤਾ ਹੀ ਹੈ ਕਿ ਆਪਣੇ ਲਾਈਟ ਨਹੀਂ ਰਹਿੰਦੀ ਪਿੰਡਾਂ ਦੇ ਵਿੱਚ ਹੈ ਨਾ, ਵੀ ਕੱਟ ਹੋ ਜਾਂਦੀ ਆ, ਜਿਹਦੇ ਕਰਕੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਇਨਵੈਟਰ ਹੈਗਾ ਆਪਣੇ ਘਰੇ, ਬਟ ਫਿਰ ਵੀ ਜਿਵੇਂ ਕਹਿੰਦੇ ਆ ਕਿ ਮੈਂ ਗੱਲ ਕਰ ਦੇਣਾ ਚਾਹੁੰਦੀ ਹਾਂ ਕਿ ਗਰਮੀਆਂ ਵਿੱਚ ਲਾਈਟ। ਸੋ ਹੇ ਐਵਰੀਵਨ, ਜਿਵੇਂ ਕਿ ਸਭ ਨੂੰ ਪਤਾ ਹੈ ਕਿ ਪਿੰਡਾਂ ਵਿੱਚ ਜਦੋਂ ਕੋਈ ਸੀਜ਼ਨ ਦਾ ਕੰਮ ਹੁੰਦਾ ਹੈ ਲਾਈਟ ਜ਼ਿਆਦਾਤਰ ਨਹੀਂ ਰਹਿੰਦੀ ਹੈਗੀ। ਸਿਆਲਾਂ ਵਿੱਚ ਜਿਵੇਂ ਕਿ ਝੋਨਾ ਲਾ ਲਓ ਤੁਸੀਂ, ਸਿਆਲਾਂ ਦਾ ਫਿਰ ਵੀ ਸਰ ਜਾਂਦਾ, ਪਰ ਗਰਮੀਆਂ ਵਿੱਚ ਜਿਵੇਂ ਕਿ ਹੁਣ ਕਣਕਾਂ ਵਢੀਚਣਗੀਆਂ ਹੈ ਨਾ, ਉਹਦੇ ਕਰਕੇ ਪਿੰਡਾਂ 'ਚ ਲਾਈਟ ਕੱਟੀ ਜਾਂਦੀ ਹੁੰਦੀ ਆ। ਅਤੇ ਸਭ ਨੂੰ ਮੇਰੇ ਵੱਲੋਂ ਹੈਪੀ ਵਿਸਾਖੀ ਐਡਵਾਂਸ। ਅਤੇ ਬਾਕੀ ਰਹੀ ਗੱਲ ਆਪਣਾ ਇਹਦੀ, ਸੋਰੀ ਹੈਪੀ ਵਿਸਾਖੀ ਸੈ ਸੈਕਿੰਡ ਪਾਰਟ ਆ ਨਾ ਮੇਰਾ, ਮੇਰੇ ਵੱਲੋਂ ਸਭ ਨੂੰ ਹੈਪੀ ਵਿਸਾਖੀ ਆ। ਅਤੇ ਐਂਡ ਰਹੀ ਗੱਲ ਗਰਮੀਆਂ ਵਿੱਚ ਹੁਣ ਲਾਈਟ ਹੈ ਨਹੀਂ, ਇਸ ਟਾਈਮ ਮੈਂ ਬੈਠੀ ਹੋਈ ਹਾਂ ਬਾਹਰ, ਹਵਾ ਚੱਲਦੀ ਪਈ ਹੈ, ਅੰਦਰ ਲਾਈਟ ਹੈ ਨਹੀਂ ਗੀ। ਅਤੇ ਆਪਾਂ ਸੂਟ ਦੇ ਵਿੱਚ ਵੀਡੀਓ ਨਹੀਂ ਬਣਾਵਾਂਗੀ, ਮੈਂ ਆਪਣੀ ਸ਼ਰਟ ਦੇ ਵਿੱਚ ਬਣਾਵਾਂਗੀ। ਡਿਸਾਈਡ ਕਰ ਲੈਣਾ ਕਿਹੜੇ ਕੱਪੜੇ ਪਾਉਣੇ ਆ ਅਤੇ ਸਿੰਪਲ ਜਿਹਾ ਆਪਾਂ ਹੋਵਾਂਗੇ ਤਿਆਰ, ਬਹੁਤਾ ਆਪਾਂ ਕੁਛ ਨਹੀਂ ਲਗਾਉਣਾ ਹੈਗਾ। ਅਤੇ ਸਭ ਨੂੰ ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਵੀਡੀਓਜ਼ ਬਣਾਉਣ ਲੱਗਿਆ, ਸ਼ੋਰਟ ਵੀਡੀਓਜ਼ ਬਣਾਉਣ ਲੱਗਿਆ ਮੈਂ ਕੁਛ ਵੀ ਨਹੀਂ ਲਗਾਉਂਦੀ ਹੈਗੀ, ਸਿੰਪਲ। ਹਾਂ, ਥੋੜ੍ਹਾ ਬਹੁਤਾ ਬੇਸਿਕ ਕਈ ਵਾਰੀ ਕਰ ਲੈਂਦੀ ਹੁੰਦੀ ਹਾਂ ਮੇਕਅਪ, ਬਟ ਅਦਰਵਾਈਜ਼ ਆਪਾਂ ਸਿੰਪਲ ਹੀ ਮੈਂ ਜ਼ਿਆਦਾਤਰ ਰਹਿੰਦੀ ਹੁੰਦੀ ਹਾਂ। ਕਈ ਵਾਰੀ ਐਵੇਂ ਵੀ ਹੁੰਦਾ ਨਾ ਵੀ ਮੇਰੇ ਕੋਲ ਨਹੀਂ ਟਾਈਮ ਹੁੰਦਾ ਗਾ, ਮੈਂ ਆਪਣਾ ਕਿਤੇ ਵੀ ਕੰਮ ਕਰ ਰਹੀ ਹਾਂ, ਕੋਈ ਵਰਕ ਕਰ ਰਹੀ ਹਾਂ, ਤਾਂ ਉਸ ਸਮੇਂ ਮੈਨੂੰ ਪਤਾ ਨਾ ਅੱਜ ਮੇਰੇ ਕੋਲ ਪਬਲਿਕ ਨਹੀਂ ਹੈ, ਡਰਾਫਟ 'ਚ ਨਹੀਂ ਹੈ ਵੀਡੀਓ, ਤਾਂ ਮੈਂ ਉਸੇ ਟਾਈਮ ਜੋ ਵੀ ਕਰ ਰਹੀ ਹਾਂ ਉੱਥੇ ਵੀਡੀਓ ਬਣਾ ਲੈਣੀ ਹੁੰਦੀ ਆ। ਮੈਂ ਕਦੇ ਨਹੀਂ ਸੋਚਿਆ ਕੋਈ ਇੱਦਾਂ ਦਾ ਵਿਊ ਹੋਵੇ ਜਿੱਥੇ ਮੈਂ ਵੀਡੀਓ ਬਣਾਉਣੀ ਆ, ਨਹੀਂ। ਬਟ ਹਾਂ, ਜਿਵੇਂ ਕਿ instagram 'ਤੇ ਮੇਰੀਆਂ ਜਿੰਨੀਆਂ ਵੀਡੀਓਜ਼ ਹੁੰਦੀਆਂ ਕਿਸੇ ਕੰਮ ਦੇ ਰਿਲੇਟਡ ਹੀ ਹੁੰਦੀਆਂ, ਵੀ ਕਿਤੇ ਮੈਂ ਕੰਮ ਕਰ ਰਹੀ ਹਾਂ ਉੱਥੇ ਆਪਣਾ ਥੋੜ੍ਹਾ ਬਹੁਤਾ ਟਾਈਮ ਕੱਢ ਲੈਂਦੀ ਹਾਂ ਵੀਡੀਓਜ਼ ਲਈ ਹੈ ਨਾ, ਕਿਉਂਕਿ ਮੇਰਾ ਇਹ ਕੰਮ ਹੈ ਵੀਡੀਓਜ਼ ਬਣਾਉਣਾ, ਜਿਹਦੇ ਕਰਕੇ ਮੈਂ ਵੀ ਨਹੀਂ ਛੱਡ ਸਕਦੀ। ਅਤੇ ਬਟ ਬਹੁਤ ਜਾਣੇ ਕਹਿੰਦੇ, ਪੁੱਛਦੇ ਨੇ ਇੰਸਟਾ ਦੇ ਰਿਲੇਟਿਡ, you YouTube ਦੇ ਰਿਲੇਟਿਡ, ਹੈ ਨਾ। ਉਹ ਮੈਂ ਤੁਹਾਨੂੰ ਫਿਰ ਤੋਂ ਅਲੱਗ ਵੀਡੀਓ 'ਚ ਦੱਸਾਂਗੀ ਵੀ ਅਰਨਿੰਗ ਹੁੰਦੀ ਆ ਕਿ ਨਹੀਂ ਹੁੰਦੀ। ਬਹੁਤ ਸਾਰੇ ਇੱਦਾਂ ਦੇ ਕੁਐਸਚਨ ਮੇਰੇ ਤੋਂ ਪੁੱਛਦੇ ਨੇ, ਹੈ ਨਾ। ਉਹ ਫਿਰ ਕਿਸੇ ਦਿਨ ਆਪਾਂ ਇਸ ਰਿਲੇਟਿਡ ਵੀਡੀਓ ਬਣਾਵਾਂਗੇ, ਹਾਲੇ ਨਹੀਂ। ਅਤੇ ਬਾਕੀ ਹੁਣ ਮੈਂ ਜਾਂਦੀ ਹਾਂ ਘਰ, ਬਹੁਤੀਆਂ ਗੱਲਾਂ ਨਾ ਕਰਦੇ ਹੋਏ। ਬਹੁਤ ਟਾਈਮ ਹੋ ਗਿਆ ਬਾਹਰ ਬੈਠਿਆਂ ਨੂੰ, ਗੱਲਾਂ ਕਰਦੇ ਕਰਦੇ ਪਤਾ ਹੀ ਨਹੀਂ ਲੱਗਾ। ਸੋ ਇੱਥੇ ਹਵਾ ਬਹੁਤ ਸੋਹਣੀ ਚੱਲ ਰਹੀ ਯਾਰ, ਤਾਂ ਪਤਾ ਹੀ ਨਹੀਂ ਲੱਗਾ ਮੈਨੂੰ। ਅਤੇ ਘਰ ਜਾ ਕੇ ਹੁਣ ਦੇਖਦੇ ਹਾਂ ਸਭ ਤੋਂ ਪਹਿਲਾਂ ਅਤੇ ਤਿਆਰ ਹੋ ਕੇ ਤੁਹਾਨੂੰ ਮਿਲਦੇ। ਸੋ ਹੇ ਐਵਰੀਵਨ, ਮੈਂ ਓਨਲੀ ਸ਼ਰਟ 'ਚ ਹੀ ਵੀਡੀਓ ਬਣਾਉਂਗੀ। ਅਤੇ ਮੰਮਾ ਇੱਧਰ ਦੇਖ ਸਕਦੇ ਹੋ ਤੁਸੀਂ ਸੈਕਿੰਡ ਪਾਰਟ, ਜਿਹਦੇ ਵਿੱਚ ਕੀ ਬਣਾ ਰਹੇ ਹੋ?
ਮੱਖਣੀ।
ਮੱਖਣ।
ਮੱਖਣ।
ਸੋ ਹਾਂਜੀ, ਇੱਧਰ ਬਣ ਰਿਹਾ ਜੀ ਮੱਖਣੀ। ਉਹ ਬਣ ਵੀ ਗਈ ਹੈ ਨਾ ਇੰਨੀ ਜਲਦੀ?
ਬਣ ਵੀ ਗਈ ਹੈ। ਹੂੰ, ਠੰਡਾ ਪਾਣੀ ਪਾ ਕੇ ਉੱਤੇ ਸਾਰੀ ਆ ਜਾਏਗੀ।
ਹੂੰ
ਥੋੜੀ ਸੀ, ਮੈਂ ਕਿਹਾ ਚੱਲ ਇਹਦੇ ਚ ਬਣਾ ਲਵਾਂ।
Good, very good. ਹੁਣ ਇਹਨੂੰ ਕੀ ਕਰੋਗੇ, ਕੱਢੋਗੇ?
ਬਸ ਇਹਨੂੰ ਕੱਢ ਲੈਣਾ।
ਅੰਦਰ ਕੱਢਣਾ?
ਹੈਂ? ਨਹੀਂ, ਇੱਥੇ ਹੀ ਲਿਆਉਣੀ ਆ।
ਅੰਦਰ। ਸੋ ਹਾਂਜੀ, ਮੰਮੀ ਨੇ ਬਣਾਈ ਹੈ ਜੀ ਮੱਖਣ। ਸੋ ਦੇਖ ਸਕਦੇ ਹੋ, ਆਪਾਂ ਨੈਚੁਰਲੀ ਇੱਦਾਂ ਹੀ ਵਲੌਗ ਬਣਾਉਣਾ। ਓਨਲੀ ਮੇਰੇ ਸ਼ਰਟ ਜ਼ਰੂਰ ਪਾਈ ਹੋਈ ਹੈ। ਅਤੇ ਆਪਣੇ ਬਾਲਾਂ ਨੂੰ ਮੈਂ ਹੇਅਰ ਬਨ, ਹਾਂ ਸੱਚ ਕਮੈਂਟ ਆਏ ਸੀ ਮੈਨੂੰ, ਕੁੜੀਆਂ ਦੇ ਮੈਸੇਜ ਆਏ ਸੀ, ਦੀਦੀ ਤੁਸੀਂ ਆਪਣਾ ਕਿੱਦਾਂ ਕਰਦੇ ਹੋ? ਸੋ ਮੈਂ ਜ਼ਰੂਰ ਦੱਸੂੰਗੀ ਨੈਕਸਟ ਵੀਡੀਓ 'ਚ, ਜ਼ਰੂਰ ਦੱਸੂੰਗੀ। ਕੱਢਣ ਲੱਗੇ ਹੋਣਾ।
ਹੂੰ।
ਸੋ ਤੁਸੀਂ ਦੇਖ ਸਕਦੇ ਹੋ ਮੱਖਣੀ ਬਣ ਕੇ ਆਪਣੀ ਹੋ ਗਈ ਰੈਡੀ ਅਤੇ ਹੁਣ ਮੰਮੀ ਕੱਢਣ ਲੱਗੇ ਨੇ। ਕਿਵੇਂ ਕੱਢੋਗੇ?
ਹੱਥਾਂ ਨਾਲ।
ਹੱਥਾਂ ਨਾਲ? ਨਹੀਂ ਨਹੀਂ, ਉਹ ਮਤਲਬ ਉਹ ਨਿਚੋੜਦੇ ਨਹੀਂ ਹੁੰਦੇ ਨਾਲੇ
ਹੂੰ। ਹਾਂ, ਇਹ ਕਰੀਏ, ਮੈਂ ਕਿਹਾ ਨਿੱਕੀ ਜਿਹੀ ਮਧਾਣੀ ਸਾਫ।
ਪਾਣੀ ਜਾਂ ਫਿਰ ਲੱਸੀ ਕੋ ਪੀ ਨਸੀਲਾ ਪੀ ਲੇਗੀ ਫਿਰ ਬਾਕੀ ਦਾ।
ਹਾਂ, ਉਹ ਵੀ ਪਾਵਾਂਗੇ।
ਹਾਂ, ਲੱਗੀ ਹੋਈ ਹੈ ਜੇ ਹੋਰ ਵੀ। ਇਹ ਹੋਰ ਹੀ ਹੈ ਭਮੀਰੀ ਜੀ, ਹਨਾ, ਇਹਨੇ ਮਿੰਟ 'ਚ ਬਣਾ ਦਿੱਤੀ।
ਹੂੰ।
ਸੋ ਮੰਮੀ ਨੇ ਬਣਾਇਆ ਮੱਖਣੀ ਨਾਲ ਖਾਵਾਂਗੇ।
ਇਹ ਨਾ ਮੈਨੂੰ ਲੱਭਦੀ ਨਹੀਂ ਸੀ ਉਦੋਂ ਮੇਲੇ ਚੋਂ ਲਈ।
ਸਬਜ਼ੀ ਬਣ ਵੀ ਗਈ?
ਸਬਜ਼ੀ ਤਾਂ ਬਣ ਗਈ।
ਓਕੇ। ਫਸਟ ਪਾਰਟ 'ਚ ਜਿੱਦਾਂ ਕਿ ਮੈਂ ਸਬਜ਼ੀ ਬਣਾਈ ਸੀਗੀ ਆਲੂ ਵੜੀਆਂ ਦੀ, ਆਲੂ ਸੌਰੀ ਟਾਂਗਰ ਦੀ, ਅਤੇ ਸਬਜ਼ੀ ਆਪਣੀ ਹੁਣ ਬਣ ਕੇ ਰੈਡੀ ਹੋ ਗਈ ਹੈ, ਕਿਉਂਕਿ ਮੈਂ ਨਾਲ ਦੀ ਨਾਲ ਮੈਂ ਨੈਕਸਟ ਆਪਣਾ ਕਰਤਾ ਸੀ ਨਾ ਅੱਗੇ ਸਟਾਰਟ। ਸੋ ਹੁਣ ਮੰਮੀ ਦੇਖਦੇ ਕਿਵੇਂ ਕੱਢਦੇ ਨੇ, ਦੇਖ ਸਕਦੇ ਹੋ ਤੁਸੀਂ। ਥੋੜ੍ਹੀ ਜਿਹੀ ਮੱਖਣੀ ਬਣਾਈ ਸੀ ਆਪਾਂ, ਕਿਉਂਕਿ ਮੱਝ ਆਪਣੀ ਸੂਣ ਵਾਲੀ ਹੈ ਨਾ, ਇਸ ਕਰਕੇ ਆਪਣਾ ਹਾਂ ਉਹਦੇ ਨਾਲ ਹੀ ਇਹ ਦੁੱਧ ਆਪਣਾ ਲੱਗਾ ਹੋਇਆ ਹੈ, ਕਿਉਂਕਿ ਘਰ ਦੀਆਂ ਮੱਝਾਂ ਸੂਣ ਵਾਲੀਆਂ ਨੇ, ਜਿਹਦੇ ਕਰਕੇ ਆਪਾਂ ਘਰੇ ਹਾਲੇ ਨਹੀਂ ਮੱਖਣ ਲੱਸੀ ਬਣਾ ਸਕਦੇ।
ਜਿਹੜਾ ਮੁੱਲ ਦਾ ਦੁੱਧ ਲਈਦਾ ਉਹਨੂੰ ਗਰਮ ਕਰਕੇ ਤੇ।
ਤੇ ਫਿਰ ਵੀ ਦੇਖ ਸਕਦੇ ਹੋ। ਚਲੋ ਕੋਈ ਨਹੀਂ, ਕੱਢ ਲਓ। ਸੋ ਹਾਂਜੀ ਐਵਰੀਵਨ, ਹੁਣ ਮੈਂ ਬਣਾਉਣੀ ਆ ਆਪਣੀਆਂ ਰੀਲਸ ਸ਼ਾਰਟ ਤੇ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਜ਼ਰੂਰ ਦੱਸਣਾ ਮੇਰਾ ਅੱਜ ਦਾ ਵਲੌਗ ਕਿੱਦਾਂ ਲੱਗਾ ਤੇ ਕਿ ਕਮੈਂਟ ਕਰਕੇ ਜ਼ਰੂਰ ਦੱਸਣਾ ਮੈਨੂੰ। ਤੇ ਜਿਹੜੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਤੇ ਬਾਕੀ ਸਕੂਟੀ ਦੀ ਆਪਾਂ ਫਿਰ ਤੋਂ ਸਰਵਿਸ ਕਰਵਾਵਾਂਗੇ, ਕਿਉਂਕਿ ਉਹਨਾਂ ਨੇ ਕਿਹਾ ਸੀ ਮੰਥ ਡੇਢ, ਨਹੀਂ ਸੌਰੀ, ਤਿੰਨ ਮਹੀਨਿਆਂ ਬਾਅਦ ਉਹਨਾਂ ਨੇ ਕਿਹਾ ਸੀ। ਹਲੇ ਤਿੰਨ ਮਹੀਨੇ ਹੋਏ ਨਹੀਂ, ਹਨਾ ਮੰਮੀ?
ਹਜੇ ਤਾਂ ਨਹੀਂ ਹੋਏ।
ਨਹੀਂ ਹੋਏ, ਹਲੇ ਨਹੀਂ ਹੋਏ, ਸੌਰੀ। ਮੈਂ ਸਰਵਿਸ ਕਹਿ ਰਹੀ ਸੀ, ਵਾਸ਼ ਕਰਵਾਉਣਾ ਸੀ, ਬਟ ਮੈਂ ਸੀਜ਼ਨਾਂ ਕਰਕੇ ਨਹੀਂ ਪੰਗਾ ਲੈ ਰਹੀ। ਸੋ ਆਪਾਂ ਵਲੌਗ ਦੇ ਨਾਲ ਸ਼ੇਅਰ ਕਰਦੇ ਰਵਾਂਗੇ ਜਿਵੇਂ ਜਿਵੇਂ ਆਪਣੇ ਵਲੌਗ ਆਉਣਗੇ। ਬਟ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਜਿਹੜੇ ਨਵੇਂ ਚੈਨਲ ਵਾਲੇ ਸਬਸਕ੍ਰਾਈਬ, ਬਾਏ ਬਾਏ।